ਕੌਣ ਬਣੇਗਾ ਕਰੋੜ ਆ ਬਰੋ ਕੌਣ ਬਣੇਗਾ ਕਰੋੜਪਤੀ ਸ਼ੂਟ ਹੋ ਗਿਆ ਜਿੰਨਾ ਵੀ ਆਪਾਂ ਰਕਮ ਦਿੱਤੀ ਆਪਾਂ ਹਾਰੇ ਨਹੀਂ ਉੱਤੇ ਬਜਟ ਜਾਂ ਬਣ ਗਿਆ ਬਹੁਤ ਆ ਕਰਕੇ ਜਿਹੜਾ ਬਿਜੋ ਤੇ ਹੁੰਦਾ ਹਾਰੇ ਨਹੀਂ ਆਪਣੀ ਲਾਈਫ ਲਾਈਨ ਪਈ ਸੀ ਉਹ ਜਿੰਨਾ ਵੀ ਆਪਾਂ ਜਿੱਤੇ ਆ ਸਾਰਾ ਜਿਹੜਾ ਪੰਜਾਬ ਫਲਟ ਦੇ ਲਈ ਆ ਤੇ ਨੈਕੋ ਨੇ ਹੋਰ ਬਹੁਤ ਵਧੀਆ ਚੀਜ਼ ਕੀਤੀ ਉੱਤੇ ਨਾ ਉਹਨਾਂ ਨੇ QR ਕੋਡ ਜਨਰੇਟ ਕੀਤਾ ਜਿੱਥੇ ਤੁਸੀਂ ਪੂਰੇ ਇੰਡੀਆ ਚੋਂ ਬੈਠ ਕੇ ਤੁਸੀਂ ਡੋਨੇਟ ਕਰ ਸਕਦੇ ਆ ਪੰਜਾਬ ਫਲਟ ਦੇ ਲਈ ਉਹ ਮੈਨੂੰ ਜਿਆਦਾ ਵੱਡੀ ਗੱਲ ਲੱਗੀ ਬਾਕੀ ਜਿਹੜੀ ਰਕਮ ਹੋ ਜਾਂਦਾ ਤੇ ਉਹਦੇ ਉੱਤੇ ਆਪਾਂ ਆਪ ਮਿਲਾ ਸਕਦੇ ਹਾਂ ਉਹਦੇ ਕੋਈ ਮਤਲਬ ਨਹੀਂ ਸੀ ਜਾਣਦਾ ਉਹ ਮੈਨੂੰ ਉਹਨਾਂ ਦੀ ਗੱਲ ਬਹੁਤ ਸੋਹਣੀ ਲੱਗੀ ਤੇ ਇੱਕ ਚਲੋ ਨੈਸ਼ਨਲ ਲੈਵਲ ਤੇ ਕੱਲ ਹੋ ਗਈ ਜਿੰਨੀ ਹੁੰਦੀ ਨੇ ਘੱਟ ਹੁੰਦੀ ਹੈ ਨਾ ਦੈਟ ਇਜ਼ ਵਾਈ ਬੈਗਿਆ ਸੱਚੇ ਅਗਰ ਕੋਣ ਬਣੇਗਾ ਕਰੋੜ ਹਾਂ ਬਿਰੋ ਕੋਣ ਬਣੇਗਾ ਕਰੋੜਪਤੀ ਸ਼ੂਟ ਹੋ ਗਿਆ ਤੇ ਜਿੰਨਾ ਵੀ ਆਪਾਂ ਰਕਮ ਜਿੱਤੀ ਆਪਾਂ ਹਾਰੇ ਨਹੀਂ ਹੁਣ ਤੇ ਬਜਟ ਜਿਆ ਬਚ ਗਿਆ ਪਾ ਜਾਂ ਕਰਕੇ ਜਿਹੜਾ ਬਜਟ ਹੁੰਦਾ ਹਾਰੇ ਨਹੀਂ ਆਪਣੀ ਲਾਈਫ ਲਾਈਨ ਪਈ ਸੀ ਉਹ ਜਿੰਨਾ ਵੀ ਆਪਾਂ ਜਿੱਤੇ ਆ ਉਹ ਸਾਰਾ ਜਾ ਜਿਹੜਾ ਪੰਜਾਬ ਫਲੱਡ ਦੇ ਲਈ ਆ ਤੇ ਐਕ ਉਹਨਾਂ ਨੇ ਹੋਰ ਬਹੁਤ ਵਧੀਆ ਚੀਜ਼ ਕੀਤੀ ਉੱਥੇ ਨਾ ਉਹਨਾਂ ਨੇ QR ਕੋਡ ਜਨਰੇਟ ਕੀਤਾ ਜਿੱਥੇ ਤੁਸੀਂ ਪੂਰੇ ਇੰਡੀਆ ਚੋਂ ਬੈਠ ਕੇ ਤੁਸੀਂ ਡੋਨੇਟ ਕਰ ਸਕਦੇ ਆ ਪੰਜਾਬ ਫਲੱਡ ਦੇ ਲਈ ਉਹ ਮੈਨੂੰ ਜਿਆਦਾ ਵੱਡੀ ਗੱਲ ਲੱਗੀ ਬਾਕੀ ਜਿੰਨੀ ਇੱਕ ਰਕਮ ਹੋ ਜਾਂਦਾ ਤੇ ਉਹਦੇ ਉਹਨਾਂ ਦਾ ਆਪ ਮਿਲਾ ਸਕਦੇ ਉਹਨਾਂ ਚ ਕੋਈ ਬਤਲ ਮੀਸੀ ਜਾਣਦਾ ਉਹ ਮੈਨੂੰ ਉਹਨਾਂ ਦੀ ਗੱਲ ਬਹੁਤ ਸੋਹਣੀ ਲੱਗੀ ਤੇ ਇੱਕ ਚਲੋ ਨੈਸ਼ਨਲ ਲੈਵਲ ਤੇ ਕੰਮ ਹੋ ਗਈ ਜਿੰਨੀ ਹੁੰਦੀ ਨਹੀਂ ਇਕੱਠ ਹੁੰਦੀ ਹੈ ਨਾ ਦੈਟ ਇਜ਼ ਵਾਈ ਮੈਂ ਗਿਆ ਸੱਚੀ ਕੌਣ ਬਣੇਗਾ ਕਰੋੜ ਹਾਂ ਬਿਰੋ ਕੌਣ ਬਣੇਗਾ ਕਰੋੜਪਤੀ ਸ਼ੂਟ ਹੋ ਗਿਆ ਜਿੰਨਾ ਵੀ ਆਪਾਂ ਰਕਮ ਦਿੱਤੀ ਆਪਾਂ ਹਾਰੇ ਨਹੀਂ ਉੱਤੇ ਬਜਟ ਜਾਂ ਬਚ ਗਿਆ ਬਹੁਤ ਯਾ ਕਰਕੇ ਜਿਹੜਾ ਬਿਜੋ ਤੇ ਹੁੰਦਾ ਹਾਰੇ ਨਹੀਂ ਆਪਣੀ ਲਾਈਫ ਲਾਈਨ ਪਈ ਸੀ ਉਹ ਜਿੰਨਾ ਵੀ ਆਪਾਂ ਜਿੱਤੇ ਆ ਸਾਰਾ ਜਿਹੜਾ ਪੰਜਾਬ ਫਲਟ ਦੇ ਲਈ ਹੈ ਤੇ ਨੈਕੋ ਨੇ ਹੋਰ ਬਹੁਤ ਵਧੀਆ ਚੀਜ਼ ਕੀਤੀ ਉੱਤੇ ਨਾ ਉਹਨਾਂ ਨੇ QR ਕੋਡ ਜਨਰੇਟ ਕੀਤਾ ਜਿੱਥੇ ਤੁਸੀਂ ਪੂਰੇ ਇੰਡੀਆ ਚੋਂ ਬੈਠ ਕੇ ਤੁਸੀਂ ਡੋਨੇਟ ਕਰ ਸਕਦੇ ਆ ਪੰਜਾਬ ਫਲਟ ਦੇ ਲਈ ਉਹ ਮੈਨੂੰ ਜਿਆਦਾ ਵੱਡੀ ਗੱਲ ਲੱਗੀ ਬਾਕੀ ਜਿਹੜੀ ਰਕਮ ਹੋ ਜਾਂਦਾ ਤੇ ਉਹਦੇ ਉੱਤੇ ਆਪਾਂ ਆਪ ਮਿਲਾ ਸਕਦੇ ਹਾਂ ਉਹਦੇ ਕੋਈ ਮਤਲਬ ਨਹੀਂ ਸੀ ਜਾਣਦਾ ਉਹ ਮੈਨੂੰ ਉਹਨਾਂ ਦੀ ਗੱਲ ਬਹੁਤ ਸੋਹਣੀ ਲੱਗੀ ਤੇ ਇੱਕ ਚਲੋ ਨੈਸ਼ਨਲ ਲੈਵਲ ਤੇ ਕੱਲ ਹੋਵੇ ਜਿੰਨੀ ਹੁੰਦੀ ਨੇ ਘੱਟ ਹੁੰਦੀ ਹੈ ਨਾ ਦੈਟ ਇਜ਼ ਵਾਈ ਬੈਗ ਐਸਟੇਟ ਅਗਰ ਕੋਣ ਬਣੇਗਾ ਕਰੋੜ ਹਾਂ ਬਿਰੋ ਕੋਣ ਬਣੇਗਾ ਕਰੋੜਪਤੀ ਸ਼ੂਟ ਹੋ ਗਿਆ ਤੇ ਜਿੰਨਾ ਵੀ ਆਪਾਂ ਰਕਮ ਜਿੱਤੀ ਆਪਾਂ ਹਾਰੇ ਨਹੀਂ ਹੁਣ ਤੇ ਬਜਟ ਜਿਆ ਬਚ ਗਿਆ ਪਾ ਜਾਂ ਕਰਕੇ ਜਿਹੜਾ ਬਿਜੋ ਤੇ ਹੁੰਦਾ ਹਾਰੇ ਨਹੀਂ ਆਪਣੀ ਲਾਈਫ ਲਾਈਨ ਪਈ ਸੀ ਉਹ ਜਿੰਨਾ ਵੀ ਆਪਾਂ ਜਿੱਤੇ ਆ ਉਹ ਸਾਰਾ ਅ ਜਿਹੜਾ ਪੰਜਾ ਫਲੱਟ ਦੇ ਲਈ ਆ ਤੇ ਐਕ ਉਹਨਾਂ ਨੇ ਹੋਰ ਬਹੁਤ ਵਧੀਆ ਚੀਜ਼ ਕੀਤੀ ਉੱਥੇ ਨਾ ਉਹਨਾਂ ਨੇ QR ਕੋਡ ਜਨਰੇਟ ਕੀਤਾ ਜਿੱਥੇ ਤੁਸੀਂ ਪੂਰੇ ਇੰਡੀਆ ਚੋਂ ਬੈਠ ਕੇ ਤੁਸੀਂ ਡੋਨੇਟ ਕਰ ਸਕਦੇ ਆ ਪੰਜਾ ਫਲੱਟ ਦੇ ਲਈ ਉਹ ਮੈਨੂੰ ਜਿਆਦਾ ਵੱਡੀ ਗੱਲ ਲੱਗੀ ਬਾਕੀ ਜਿੰਨੀ ਇੱਕ ਰਕਮ ਹੋ ਜਾਂਦਾ ਤੇ ਉਹਨਾਂ ਦਾ ਆਪ ਮਿਲਾ ਸਕਦੇ ਉਹਨਾਂ ਚ ਕੋਈ ਬਤਲ ਨਹੀਂ ਸੀ ਜਾਂਦਾ ਉਹ ਮੈਨੂੰ ਉਹਨਾਂ ਦੀ ਗੱਲ ਬਹੁਤ ਸੋਹਣੀ ਲੱਗੀ ਤੇ ਇੱਕ ਚੋ ਨੈਸ਼ਨਲ ਲੈਵਲ ਤੇ ਕੰਮ ਹੋ ਗਈ ਜਿੰਨੀ ਹੁੰਦੀ ਨਹੀਂ ਇਕੱਠ ਹੁੰਦੀ ਹੈ ਨਾ ਦੈਟ ਇਜ਼ ਵਾਈ ਮੈਂ ਗਿਆ ਸੱਚੀ ਅਗਰ ਕੌਣ ਬਣੇਗਾ ਕਰੋੜ ਆਹ ਬਿਰੋ ਕੌਣ ਬਣੇਗਾ ਕਰੋੜਪਤੀ ਸ਼ੂਟ ਹੋ ਗਿਆ ਇਹ ਜਿੰਨਾ ਵੀ ਆਪਾਂ ਰਕਮ ਜਿੱਤੀ ਆਪਾਂ ਹਾਰੇ ਨਹੀਂ ਹੁਣ ਤੇ ਬਜਟ ਜਾਂ ਬਚ ਗਿਆ ਪਾ ਜਾਂ ਕਰਕੇ ਜਿਹੜਾ ਬਜਟ ਹੁੰਦਾ ਹਾਰੇ ਨਹੀਂ ਆਪਣੀ ਲਾਈਫ ਲਾਈਨ ਪਈ ਸੀ ਉਹ ਜਿੰਨਾ ਵੀ ਆਪਾਂ ਜਿੱਤੇ ਆ ਉਹ ਸਾਰਾ ਜਿਹੜਾ ਪੰਜਾਬ ਫਲਟ ਦੇ ਲਈ ਆ ਤੇ ਇੱਕ ਤਾਂ ਨੇ ਹੋਰ ਬਹੁਤ ਵਧੀਆ ਚੀਜ਼ ਕੀਤੀ ਉਹ ਤੇ ਨਾ ਉਹਨਾਂ ਨੇ QR ਕੋਡ ਜਨਰੇਟ ਕੀਤਾ ਜਿੱਥੇ ਤੁਸੀਂ ਪੂਰੇ ਇੰਡੀਆ ਚੋਂ ਬੈਠ ਕੇ ਤੁਸੀਂ ਡੋਨੇਟ ਕਰ ਸਕਦੇ ਆ ਪੰਜਾਬ ਫਲਟ ਦੇ ਲਈ ਉਹ ਮੈਨੂੰ ਜਿਆਦਾ ਵੱਡੀ ਗੱਲ ਲੱਗੀ ਬਾਕੀ ਜਿੰਨੀ ਇੱਕ ਰਕਮ ਹੋ ਜਾਂਦਾ ਤੇ ਉਹਦੇ ਉਨੇਕ ਤਾਂ ਆਪ ਆਪ ਮਿਲਾ ਸਕਦੇ ਉਹਦੇ ਚ ਕੋਈ ਬਾਤ ਲੱਭੀ ਸੀ ਜਾਣਦਾ ਉਹ ਮੈਨੂੰ ਉਹਨਾਂ ਦੀ ਗੱਲ ਬਹੁਤ ਸੋਹਣੀ ਲੱਗੀ ਤੇ ਇੱਕ ਚਲੋ ਨੈਸ਼ਨਲ ਲੈਵਲ ਤੇ ਕੱਲ ਹੋਵੇ ਜਿੰਨੀ ਹੁੰਦੀ ਨੇ ਘੱਟ ਹੁੰਦੀ ਹੈ ਨਾ ਦੈਟ ਇਜ਼ ਵਾਈ ਬੈਗਿਆ ਸੱਚੀ